ਜੀ ਹਾਂ ਦੋਸਤੋ, ਪਰਵੀਨ ਕੌਰ ਸਿੱਧੂ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਅੱਜ ਬਾਪ ਦਿਵਸ ਦੇ ਉੱਪਰ ਸਾਰੇ ਹੀ ਬਾਪ ਜੋ ਡੈਡੀ ਪਾਪਾ ਹਨ, ਸਭ ਨੂੰ ਮੁਬਾਰਕਾਂ ਜੀ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਲੰਮੀਆਂ ਉਮਰਾਂ ਤੁਹਾਡੀਆਂ ਹੋਣ। ਤੁਹਾਡੇ ਨਾਲ ਹੀ ਜੋ ਘਰ ਨੇ ਉਹ ਚੱਲਦੇ ਨੇ। ਬੱਚਿਆਂ ਦੀਆਂ ਖੁਸ਼ੀਆਂ, ਬੱਚਿਆਂ ਨੂੰ ਸੈੱਟ ਕਰਨ ਦੇ ਵਿੱਚ ਹਰ ਬਾਪ ਦਾ ਬੜਾ ਰੋਲ ਹੁੰਦਾ ਹੈ। ਜਿੱਥੇ ਮਾਂ ਦਾ ਬਹੁਤ ਬਿਹਤਰ ਰੋਲ ਹੁੰਦਾ ਹੈ, ਉੱਥੇ ਇੱਕ ਬਾਪ ਦੀ ਚੰਗੀ ਸ਼ਖਸੀਅਤ ਦਾ, ਚੰਗੇ ਸੰਸਕਾਰਾਂ ਦਾ ਵੀ ਅਸਰ ਉਨਾ ਹੀ ਹੁੰਦਾ ਹੈ ਬੱਚਿਆਂ ਦੇ। ਸੋ ਸਭ ਨੂੰ ਮੁਬਾਰਕਾਂ ਜੀ। ਸੋ ਮੈਂ ਅੱਜ ਆਪਣੇ ਵਿਚਾਰ ਜੋ ਆਪਣੇ ਬਾਪ ਦੇ ਲਈ ਮਹਿਸੂਸ ਕਰਦੀ ਹਾਂ, ਉਹ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੀ ਹਾਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੇ। ਮੇਰੀ ਲਿਖਤ ਹੈ ਨਿੱਕਾ ਰੱਬ। ਵੱਡੇ ਰੱਬ ਦੀਆਂ ਵੱਡੀਆਂ ਗੱਲਾਂ, ਵੱਡੇ ਰੱਬ ਦੀਆਂ ਵੱਡੀਆਂ ਗੱਲਾਂ, ਨਿੱਕਾ ਰੱਬ ਮੇਰਾ ਬਾ ਕਮਾਲ। ਵੱਡਾ ਤਾਂ ਮੈਂ ਦੇਖਿਆ ਨਹੀਂ, ਵੱਡਾ ਤਾਂ ਮੈਂ ਦੇਖਿਆ ਨਹੀਂ, ਨਿੱਕਾ ਦੇਖਾਂ ਮੈਂ ਹਰ ਦਿਨ ਰਾਤ। ਵੱਡੇ ਦੇ ਕੋਲ ਨਾ ਬਹਿ ਕੇ ਦੇਖਿਆ, ਵੱਡੇ ਦੇ ਕੋਲ ਨਾ ਬਹਿ ਕੇ ਦੇਖਿਆ, ਨਿੱਕਾ ਦੇਵੇ ਭਰ ਭਰ ਪਿਆਰ, ਰੀਝਾਂ ਨਿੱਤ ਪੂਰੀਆਂ ਕਰਦਾ, ਰੀਝਾਂ ਨਿੱਤ ਪੂਰੀਆਂ ਕਰਦਾ, ਬਣਦਾ ਮੇਰੀ ਹਰ ਥਾਂ ਢਾਲ। ਵੱਡੇ ਤੋਂ ਤਾਂ ਡਰ ਲੱਗਦਾ ਹੈ, ਵੱਡੇ ਤੋਂ ਤਾਂ ਡਰ ਲੱਗਦਾ ਹੈ, ਨਿੱਕਾ ਨਾ ਡਰਾਵੇ ਕਰਦਾ ਪਿਆਰ। ਵੱਡੇ ਰੱਬ ਦੀ ਮੈਂ ਪੂਜਾ ਕਰਦੀ, ਵੱਡੇ ਰੱਬ ਦੀ ਮੈਂ ਪੂਜਾ ਕਰਦੀ, ਨਿੱਕਾ ਰੱਬ ਮੇਰਾ ਰੱਖਦਾ ਖਿਆਲ। ਨਿੱਕਾ ਮੈਨੂੰ ਝਿੜਕ ਵੀ ਲੈਂਦਾ, ਨਿੱਕਾ ਮੈਨੂੰ ਝਿੜਕ ਵੀ ਲੈਂਦਾ, ਫਿਰ ਵੀ ਦਿੰਦਾ ਸੀਨਾ ਠਾਰ। ਨਿੱਕਾ ਰੱਬ ਬੜਾ ਪਿਆਰਾ ਲੱਗਦਾ, ਨਿੱਕਾ ਰੱਬ ਬੜਾ ਪਿਆਰਾ ਲੱਗਦਾ, ਲਾਉਂਦਾ ਘੁੱਟ ਸੀਨੇ ਦੇ ਨਾਲ। ਨਿੱਕਾ ਰੱਬ ਮੈਨੂੰ ਬਾਪੂ ਲੱਗਦਾ, ਨਿੱਕਾ ਰੱਬ ਮੈਨੂੰ ਬਾਪੂ ਲੱਗਦਾ, ਰਹੇ ਸਲਾਮਤ ਦੁਨੀਆ ਵਿਚਕਾਰ, ਰਹੇ ਸਲਾਮਤ ਦੁਨੀਆ ਵਿਚਕਾਰ। ਵੱਡੇ ਰੱਬ ਦੀਆਂ ਵੱਡੀਆਂ ਗੱਲਾਂ, ਨਿੱਕਾ ਰੱਬ ਮੇਰਾ ਬਾ ਕਮਾਲ, ਨਿੱਕਾ ਰੱਬ ਮੇਰਾ ਬਾ ਕਮਾਲ। ਬਹੁਤ ਬਹੁਤ ਸ਼ੁਕਰੀਆ ਜੀ।